ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਪਾਣੀ ਦਾ ਕੋਈ ਵਿਵਾਦ ਨਹੀਂ ਸੀਗਾ। ਪਾਣੀ ਜਿਹੜਾ ਹੈ, ਜਿੰਨਾ ਵੀ ਸਾਡਾ ਭਾਖੜਾ ਤੋਂ ਪਾਣੀ ਰਿਲੀਜ਼ ਹੁੰਦਾ, ਭਾਖੜਾ ਬਿਆ ਬਿਆਸ ਮੈਨੇਜਮੈਂਟ ਬੋਰਡ ਬਣਿਆ ਹੋਇਆ, ਉਹਨਾਂ ਨੇ ਜਦੋਂ ਅਸੀਂ ਉਸ ਉਹਨਾਂ ਦਿਨਾਂ ਦੇ ਵਿੱਚ ਪਾਣੀ ਵੰਡਿਆ ਜਾਂਦਾ, ਜਦੋਂ ਪਾਣੀ ਦਾ ਲੈਵਲ ਕਿੱਥੇ, ਉਹਦੇ ਅਨੁਸਾਰ ਵੀ ਕਿਹੜੀ ਸਟੇਟ ਨੂੰ ਕਿੰਨਾ ਪਾਣੀ ਮਿਲਣਾ, ਉਹ ਸਾਰਾ ਕੁਝ ਹੋ ਚੁੱਕਾ ਸੀ। ਪਿਛਲੇ ਸਮਿਆਂ ਦੇ ਵਿੱਚ ਪੰਜਾਬ ਨੂੰ ਦੇਖਿਆ ਕਿ ਇੱਕ ਪਾਣੀ ਉਹਦਾ ਕਿੰਨਾ ਥੱਲੇ ਚਲੇ ਗਿਆ। ਪੰਜਾਬ ਦਾ ਪਾਣੀ ਦੇ ਵਿੱਚੋਂ ਤਕਰੀਬਨ ਸਵਾ ਸੌ ਤੋਂ ਵੱਧ ਬਲਾਕ ਜਿਹੜੇ ਆ ਡਾਰਕ ਜ਼ੋਨ 'ਚ ਚਲੇ ਗਏ। ਇਸ ਕਰਕੇ ਪੰਜਾਬ ਦਾ ਪਾਣੀ ਜਿਹੜਾ ਸੀਗਾ ਖੇਤੀ ਨੂੰ ਲੱਗਣਾ ਚਾਹੀਦਾ ਸੀ, ਨਹਿਰੀ ਸਿਸਟਮ ਦੇ ਉੱਤੇ ਧਿਆਨ ਨਹੀਂ ਦਿੱਤਾ। ਹੁਣ ਉਹ ਪਿਛਲੇ ਤਿੰਨਾਂ ਸਾਲਾਂ ਤੋਂ ਧਿਆਨ ਦਿੱਤਾ, ਜਿਹੜਾ ਬਾਈ ਪਰਸੈਂਟ ਤੋਂ ਲੈ ਕੇ ਹੁਣ ਸੱਤਰ ਪਰਸੈਂਟ ਤੱਕ ਉਹ ਪਾਣੀ ਜਿਹੜਾ ਹੈਗਾ ਅੱਗੇ ਵਧਿਆ। ਸੋ ਇਹ ਪਾਣੀ ਲੱਗਣ ਦੇ ਨਾਲ ਸਾਡਾ ਧਰਤੀ ਹੇਠਲਾ ਪਾਣੀ ਬਚ ਰਿਹਾ। ਸੋ ਇਹਨਾਂ ਦਿਨਾਂ ਦੇ ਵਿੱਚ ਹੁਣ ਜਿੱਥੇ ਰੌਣੀਆਂ ਕਰਦੇ ਆ ਕਿਸਾਨ, ਉੱਥੇ ਪਾਣੀ ਦੀ ਲੋੜ ਹੁੰਦੀ ਆ। ਸੋ ਇਹਨਾਂ ਨੂੰ ਪਹਿਲਾਂ ਦੱਸਿਆ ਸੀਗਾ ਕਿ ਪਾਣੀ ਤੁਸੀਂ ਹਿਸਾਬ ਨਾਲ ਵਰਤੋ, ਤੁਹਾਡੇ ਹਿੱਸੇ ਦਾ ਪਾਣੀ ਜਿਹੜਾ ਹੈਗਾ ਜਾ ਚੁੱਕਾ। ਫਿਰ ਵੀ ਮਾਨਵਤਾ ਦੇ ਆਧਾਰ 'ਤੇ ਸਾਢੇ ਚਾਰ ਹਜ਼ਾਰ ਕਿਊਸਕ ਪਾਣੀ ਹੁਣ ਵੀ ਦਿੱਤਾ ਜਾ ਰਿਹਾ, ਦਿੱਲੀ ਨੂੰ ਵੀ ਪਾਣੀ ਜਾ ਰਿਹਾ। ਸੋ ਜਿਸ ਤਰੀਕੇ ਨਾਲ manage Bhakra Beas management board ਨੇ ਫੈਸਲੇ ਕੀਤੇ ਆ, ਉਹ ਗਲਤ ਹੋਇਆ ਕਿ ਜੇ ਆਧਾਰ ਪਾਣੀ ਮੰਗਦੇ, ਹੋ ਸਕਦਾ ਮੁੱਖ ਮੰਤਰੀ ਸਾਹਿਬ ਜੇ ਪਾਣੀ ਹੁੰਦਾ ਤਾਂ ਜ਼ਰੂਰ ਦਿੰਦੇ, ਜਿੱਦਾਂ ਹੁਣ ਰਾਜਸਥਾਨ ਨੂੰ ਪਾਣੀ ਦਿੱਤਾ। ਪਰ ਜਿਸ ਤਰ੍ਹਾਂ ਆਪੇ ਬੈਠ ਕੇ ਵੰਡ ਕੇ ਜੀ ਇੰਨਾ ਇਹਨੂੰ ਦੇ ਦਿਓ, ਇਹ ਉਹਨਾਂ ਨੇ ਗਲਤ ਕੀਤਾ। ਜੇ ਕੋਈ ਪਿਆਰ ਨਾਲ ਮੰਗੇ ਤਾਂ ਫਿਰ ਪੰਜਾਬ ਦੇ ਲੋਕ ਇਹੋ ਜਿਹਾ ਜਾਨ ਦੇਣ ਨੂੰ ਵੀ ਤਿਆਰ।
ਐਸ ਵਾਈ ਐਲ की भी मांग,
ਪਰ ਜੇ ਕਹੇ ਵੀ ਧੌਣ 'ਤੇ ਗੋਡਾ ਰੱਖ ਕੇ ਅਸੀਂ ਤੁਹਾਡੇ ਕੋਲ ਕੁਛ ਖੋਹ ਲਾਂਗੇ, ਇਸ ਤਰ੍ਹਾਂ ਨਹੀਂ ਹੋ ਸਕਦਾ। ਉਹਨਾਂ ਨੇ ਇਹ ਕੰਮ ਕੀਤਾ।
हरियाणा हरियाणा वाले S I L S Y L की भी मांग कर रहे हैं, किस तरीके?
ਨਹੀਂ, ਤੁਸੀਂ ਤੁਹਾਡੀ ਇਹ ਗੱਲ ਦਾ ਜਵਾਬ ਤਾਂ ਪਹਿਲਾਂ ਹੀ ਹੈ ਤੁਹਾਡੇ ਸਾਹਮਣੇ ਕਿ ਜਿਹੜਾ ਪਾਣੀ ਆ ਸਾਡੇ ਕੋਲ, ਉਹ ਤਾਂ ਜਿਹੜੀਆਂ ਨਹਿਰਾਂ ਬਣੀਆਂ ਉਹਨਾਂ ਵਿੱਚ ਛੱਡਣ ਵਾਸਤੇ ਹੈ ਨਹੀਂ, ਲੜ ਰਹੇ ਆ ਵੀ ਛੱਡੋ। ਤੇ ਐਸ ਵਾਈ ਐਲ 'ਚ ਕਿਹੜਾ ਪਾਣੀ ਲਿਜਾਣਾ? ਉਹ ਉਸ ਵੇਲੇ ਦੀ ਗੱਲ ਸੀ ਜਦੋਂ ਸਾਡੇ ਕੋਲ ਪਾਣੀ ਵਾਧੂ ਸੀ। ਹੁਣ ਤਾਂ ਪਾਣੀ ਹੈ ਹੀ ਨਹੀਂ ਗਾ। ਐਸ ਵਾਈ ਐਲ 'ਚ ਪਾਉਣਾ ਕਿੱਥੋਂ ਪਾਣੀ? ਪਾਣੀ ਤਾਂ ਇਹਨਾਂ ਨਹਿਰਾਂ ਤੋਂ ਲੜ ਰਹੇ ਆ ਵੀ ਸਾਨੂੰ ਸਾਢੇ ਅੱਠ ਹਜ਼ਾਰ ਕਿਊਸਕ ਪਾਣੀ ਦਿਓ। ਸੋ ਇਹ ਸਮਝਣ ਦੀ ਲੋੜ ਹੈ, ਜਿਨ੍ਹਾਂ ਨੂੰ ਇਹ ਸਮਝ ਹੈ ਉਹ ਇਹ ਗੱਲ ਕਰਨਗੇ ਨਹੀਂ ਕਿ ਸਾਨੂੰ ਐਸ ਵਾਈ ਐਲ ਚਾਹੀਦੀ ਹੈ। ਪਾਣੀ ਚਾਹੀਦਾ, ਜਿੰਨਾ ਪਾਣੀ ਆ ਉਹ ਪੰਜਾਬ ਉਹ ਆਪਣਾ ਹਿੱਸਾ ਹਰਿਆਣਾ ਲੈ ਰਿਹਾ, ਤੇ ਉਹ ਉਹਦੇ ਉਹਦੇ ਵਾਸਤੇ ਜੇ ਹੋਰ ਵੀ ਨਹਿਰ ਕੋਈ ਬਣਾਉਣੀ ਹੈ ਤਾਂ ਉਹਦੇ 'ਚ ਪਾਣੀ ਤਾਂ ਓਨਾ ਹੀ ਪੈਣਾ ਨਾ, ਪਾਣੀ ਤਾਂ ਵੱਖਰਾ ਹੈ ਨਹੀਂ ਗਾ।
ਸੋ ਇਸ ਵਾਸਤੇ ਉਹ ਜਿਹੜਾ ਮੁੱਦਾ ਉੱਠਦਾ ਹੀ ਨਹੀਂਗਾ, ਕਿਉਂਕਿ ਇਸ ਵੇਲੇ ਪਾਣੀ ਹੈ ਨਹੀਂ। ਜਿਹੜੀਆਂ ਇਹ ਸ਼ਰਾਬ ਪੀ ਕੇ ਮੌਤਾਂ ਹੋਈਆਂ, ਇਹ ਬੜੀ ਦੁਖਦਾਈ ਹੈ, ਨਹੀਂ ਹੋਣਾ ਚਾਹੀਦਾ ਸੀ। ਪੰਜਾਬ ਨਸ਼ਿਆਂ ਨੇ ਹੀ ਗਰਕ ਕੀਤਾ ਨੌਜਵਾਨੀ ਨੂੰ। ਸੋ ਉਹਦੇ ਵਾਸਤੇ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਆਰੰਭਿਆ ਹੋਇਆ, ਜਿਹਦੇ ਵਾਸਤੇ ਕਾਫੀ ਲੰਬਾ ਜਿਹੜਾ ਹੈ ਰੈਗੂਲਰ ਪਿੰਡ ਪਿੰਡ ਤੱਕ ਜਾਣ ਦਾ ਪ੍ਰੋਗਰਾਮ ਵੀ ਹੈ ਸਰਕਾਰ ਦਾ। ਪਰ ਜਿਹੜੀਆਂ ਕਾਲੀਆਂ ਭੇਡਾਂ ਸਾਡੇ ਸਿਸਟਮ ਦੇ ਵਿੱਚ, ਸਰਕਾਰ ਦੇ ਵਿੱਚ, ਜਿਹੜਾ ਇਹਦੇ ਨਾਲ ਇਹਨਾਂ ਦਾ ਗਲਤ ਲੋਕਾਂ ਦਾ ਜਿਹੜਾ ਗੱਠਜੋੜ ਆ, ਇਹ ਉਹ ਲੋਕ ਆ ਜਿਹੜੇ ਸਮਾਜ ਨੂੰ ਮਾਰਨ ਵਾਲੇ, ਸਮਾਜ ਨੂੰ ਆਪਣਾ ਉੱਲੂ ਸਿੱਧਾ ਕਰਨ ਵਾਲੇ ਲੋਕ ਆ। ਉਹਨਾਂ ਨੂੰ ਉਹਨਾਂ ਦੇ ਨਾਲ ਸਾਡੇ ਅਧਿਕਾਰੀ ਵਿੱਚ ਹੈ। ਜਿਸ ਤਰ੍ਹਾਂ ਤੁਸੀਂ ਕੱਲ੍ਹ ਹੀ ਦੇਖਿਆ ਕਿ ਪੂਰੀ ਜੇਲ੍ਹ ਦੇ ਵਿੱਚ ਜਿਹੜਾ ਨਸ਼ੇ ਸਪਲਾਈ ਕਰਨ ਵਾਲਾ ਜਾਂ ਉੱਥੇ ਸਭ ਕੁਛ ਗਲਤ ਹੋਣ ਵਾਲਾ, ਉਹਦਾ ਡੀ ਐਸ ਪੀ ਜਿਹੜਾ ਹੈਗਾ ਉਹ ਫੜਿਆ ਗਿਆ। ਸੋ ਇਸ ਤਰ੍ਹਾਂ ਦੇ ਜਦੋਂ ਅਨਸਰ ਹੈਗੇ ਨੇ ਪੁਲਿਸ ਦੇ ਵਿੱਚੋਂ ਨਿਕਲ ਜਾਣ, ਕਿਉਂਕਿ ਜਿਸ ਏਰੀਏ ਦੇ ਵਿੱਚ ਇਹ ਸਾਰਾ ਕੁਛ ਹੋ ਰਿਹਾ ਸੀ ਉੱਥੇ ਪੁਲਿਸ ਪ੍ਰਸ਼ਾਸਨ ਬੇਖਬਰ ਨਹੀਂ ਹੋ ਸਕਦਾ। ਇੱਥੇ ਪਹਿਲਾਂ ਵੀ ਪਿਛਲੇ ਸਮੇਂ ਦੇ ਵਿੱਚ ਵੀ ਇੱਥੇ ਬਹੁਤ ਜ਼ਿਆਦਾ ਮੌਤਾਂ ਹੋਈਆਂ ਸੀ, ਪਰ ਉਹਦੇ ਤੋਂ ਪਿੱਛੋਂ ਵੀ ਪ੍ਰਸ਼ਾਸਨ ਜਿਹੜਾ ਹੈਗਾ ਜਾਗਿਆ ਨਹੀਂ। ਸੋ ਸਰਕਾਰ ਨੂੰ ਕੜੀ ਤੋਂ ਕੜੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਇਹਨਾਂ ਲੋਕਾਂ ਦਾ ਜਿਹੜਾ ਹੈਗਾ ਗੱਠਜੋੜ ਤੋੜਿਆ ਜਾਵੇ। ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਆਪ ਕਿਹਾ ਕਿ ਉਹਨਾਂ ਲੋਕਾਂ 'ਤੇ ਸਖਤ ਕਾਰਵਾਈ ਹੋਊਗੀ, ਤਾਂ ਹੀ ਜਿਹੜਾ ਹੈਗਾ ਇਹ ਅੱਗੇ ਲੋਕਾਂ ਦੀ ਜੋ ਜਿਹੜਾ ਨਸ਼ਿਆਂ ਵਿਰੁੱਧ ਮੁਹਿੰਮ ਆ ਸਫਲ ਹੋਊਗੀ।
नश नशा युद्ध नशे के विरुद्ध मुहिम चल रही है, जिसमें सरकार खुद लगी हुई है, आम आदमी पार्टी के बड़े नेता खुद वहाँ लगे हुए हैं, साथ ही साथ जो वहाँ के राज्यपाल हैं, ये गवर्नर हैं, वो खुद लगे हुए हैं। किस तरीके से देखते हैं जब लगातार कोशिश है कि युद्ध जो नशा है वो किस तरीके से ख़त्म किया जाए?
ਕਿਉਂਕਿ ਜੇ ਕੋਈ ਛੋਟਾ ਕੰਮ ਹੋਵੇ ਫਿਰ ਯੁੱਧ ਦੀ ਲੋੜ ਤਾਂ ਹੁੰਦੀ ਨਹੀਂ। ਯੁੱਧ ਇਸੇ ਕਰਕੇ ਹੀ ਹੈ ਕਿ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਜਿਹੜਾ ਅਸੀਂ ਖਤਮ ਕਰਨ ਜਾ ਰਹੇ ਹਾਂ, ਜਿਹਦੇ ਜਿਹਦੀ ਬਹੁਤ ਜਿਹੜੀ ਹੈਗੀ ਔਖੀ ਗੱਲ ਆ। ਜੇ ਅਸੀਂ ਇਹਨੂੰ ਸਰਕਾਰ ਅਚੀਵ ਕਰਦੀ ਹੈ ਤਾਂ ਬਹੁਤ ਵੱਡੀ ਗੱਲ ਆ, ਪਰ ਇਹਦੇ ਵਿੱਚ ਜਿਹੜਾ ਸਿਸਟਮ ਦੀਆਂ ਜਿਹੜੀਆਂ ਹੈਗੀਆਂ ਕਮਜ਼ੋਰੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਜ਼ਰੂਰ ਰੋਕਣਾ ਪਊਗਾ, ਤਾਂ ਹੀ ਇਸ ਬੰਨੇ ਅੱਗੇ ਅਸੀਂ ਵੱਧ ਸਕਦੇ।